ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਚਾਰ ਬੜਾ ਦਿਖਾਵਾਂਗੇ, ਤਿੰਨ ਸੂਈਆਂ ਹੋਈਆਂ ਤੇ ਇੱਕ ਗੱਭਣ। ਡਿਟੇਲ ਵੀਰ ਤੋਂ ਪੁੱਛਦੇ ਆਓਗੇ, ਕਰੀਏ ਗੱਲ। ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਸੁਖਜਿੰਦਰ ਸਿੰਘ ਜੀ, ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ।
ਮੋਬਾਈਲ ਨੰਬਰ ਜੀ ਆਪਣਾ।
ਅਠਾਨਵੇਂ ਸੱਤ ਸੌ ਤਰੇਹਠ ਵੀਹ ਛੇ ਸੌ ਇਕਾਹਠ।
ਅਠਾਨਵੇਂ ਸੱਤ ਸੌ ਤਰੇਹਠ ਵੀਹ ਛੇ ਸੌ ਇਕਾਹਠ। ਤਿੰਨ ਬੜਾ ਤਾਜ਼ੀਆਂ ਸੂਈਆਂ, ਇੱਕ ਗੱਭਣ, ਹਨਾ?
ਹਾਂਜੀ।
ਠੀਕ ਹੈ, ਆਪਾਂ ਵੀਡੀਓ ਕਵਰ ਕਰਦੇ ਪਏ ਨੌ ਅਪ੍ਰੈਲ ਨੂੰ, ਨੌ ਤਰੀਕ ਹੈਗੀ, ਚੌਥਾ ਮਹੀਨਾ।
ਹਾਂਜੀ।
ਜਿਹੜੀ ਪਹਿਲੇ ਨੰਬਰ ਤੇ ਆਪਾਂ ਬੈਠ ਦੇਖੀ ਜਾਂਦੇ, ਇਹ ਕਿਹੜਾ ਸੂਆ ਸੂਈ ਹੈ?
ਇਹ ਪਹਿਲਾ ਸੂਆ ਬਾਈ, ਮੂੰਹੋਂ ਦੋ ਦੰਦ।
ਬੱਚਾ ਕੀ ਦੇਤਾ ਨੇ?
ਇਹ ਬੱਚਾ ਬਾਈ ਮਗਰ।
ਠੀਕ ਹੈ, ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਹੋ ਗਏ ਬਾਈ ਆ ਛੇ ਸੱਤ ਦਿਨ।
ਠੀਕ ਹੈ, ਜੇਰ ਜੋ ਡਨ ਆ ਜਮਾ?
ਜੇਰ ਜੂ ਰੋਕੇ ਬਾਈ ਇਹਨੂੰ।
ਸੂਈ ਸਵਾਈ ਲੈ ਕੇ ਆਏ, ਘਰੇ ਸੂਈ ਆ?
ਸੂਈ ਸਵਾਈ ਬਾਈ।
ਠੀਕ ਹੈ, ਤੇ ਕੋਈ ਗੰਦ ਮੰਦ ਤਾਂ ਨਹੀਂ ਮਾਰਦੀ, ਕੋਈ ਚੱਕਰ?
ਨਾ ਬਾਈ, ਪੂਰੀ ਸਾਫ ਸੁਥਰੀ ਹੈ, ਕੋਈ ਉਹ ਨਹੀਂ।
ਠੀਕ ਹੈ, ਦੁੱਧ ਕਿੰਨਾ ਹੈਗਾ ਹੁਣ ਚੋਣ ਵਾਲਾ?
ਦੁੱਧ ਬਾਈ ਹੁਣ ਸਤਾਰਾਂ ਲੀਟਰ ਬਿਲਕੁਲ ਰੈਡੀ ਹੈ।
ਅੱਠ ਲੀਟਰ ਪਰ ਟਾਈਮ ਦਾ ਨਿਬੜੂਗਾ?
ਨਿਬੜੂ ਬਾਈ, ਭਾਵੇਂ ਅਗਲਾ ਦੋ ਟਾਈਮ ਸੋਵੇ।
ਚੋਣ ਚਵਾਦੀ ਕਿਵੇਂ ਆ?
ਚੋਣ ਚਵਾਨ ਦੀ ਓਕੇ, ਧਾਰਾ ਮਾਰ ਕੇ ਦਿਖਾ।
ਚਵਾਈ ਦੇਖੋ, ਕਿਆ ਬਾਤ ਆ, ਸੋਹਣਾ ਸਾਫ ਸੁਥਰਾ ਮੋਟਾ ਮੋਟਾ ਚੋਣਾ ਤੇ ਚੋਣ ਚਵਾ ਦੀ ਵੀਰ ਨਰਮ ਪੋਲੀ ਹੈ ਜਮਾ।
ਮੈਂ ਕਿਹਾ ਬਾਈ ਰੂੰ ਵਰਗੀ ਧਾਰ ਸਾਫ।
ਮੂੰਹ ਲਸਣਾ ਉਹ ਦੇਖੋ ਯਾਰ, ਕਿਆ ਬਾਤ ਆ, ਜਮਾ ਨਜ਼ਾਰੇਦਾਰ ਹਨਾ।
ਮੈਂ ਕਿਹਾ ਜਿੱਧਰ ਦੀ ਮਰਜ਼ੀ ਜਿਵੇਂ ਮਰਜ਼ੀ ਚੋਈ ਚੱਲ।
ਜਾਇਜ਼ ਗੱਲ ਆ। ਤੇ ਦੁੱਧ ਚਾ ਆਪਣਾ ਚੌਦਾਂ ਲੀਟਰ ਹਾਜ਼ਰ ਆ?
ਨਾ ਵੀਰੇ, ਸਤਾਰਾਂ ਲੀਟਰ ਹਾਜ਼ਰ ਹੈ।
ਠੀਕ ਆ, ਅੱਠ ਲੀਟਰ ਪਰ ਟਾਈਮ ਦਾ ਹਾਜ਼ਰ ਆ ਜਮਾ।
ਹਾਂਜੀ ਹਾਂ, ਬਿਲਕੁਲ ਰੈਡੀ।
ਤੋਰ ਦੇ ਬਾਹਰ ਨੂੰ। ਕੱਦ ਕਾਠ ਵਗੈਰਾ ਦੇਖੋ, ਸੋਹਣਾ ਸਾਫ ਸੁਥਰਾ, ਰਾਜੀ ਸਮੀ ਬੜੀ। ਤੇ ਮੂੰਹੋਂ ਕਿਵੇਂ ਵੀਰੇ?
ਉਹ ਦੋ ਦੰਦ ਬਾਈ, ਦੋ ਦੇ ਕੱਢ ਗਈ।
ਅੱਛਾ, ਦੋ ਦੰਦ, ਪਹਿਲਾ ਸੂਆ, ਸੂਈ ਸਵਾਈ ਜਮਾ। ਸੋ ਕੱਦ ਕਾਠ ਵਗੈਰਾ ਦੇਖੋ ਤੇ ਬੈਠ ਦੀ ਸ਼ਾਈਨਿੰਗ ਸ਼ੂਨਿੰਗ ਦੇਖੋ, ਪੂਰੀ ਸਾਫ ਸੁਥਰੀ, ਰਾਜੀ ਸਮੀ ਬੜੀ ਵੀ, ਲਿੱਸੀ ਨਾ ਵੀ ਕਿਸੇ ਪਾਸੇ ਹੋਣੀ। ਤੇ ਰੇਟ ਵਗੈਰਾ ਵੀਰੇ ਕੀ ਰਹਿਣਗੇ ਇਹਨਾਂ ਦੇ?
ਰੇਟ ਬਾਈ ਜਾਇਜ਼ ਹੋਣਗੇ, ਪਰ ਹੋਣਗੇ ਫੋਨ ਤੇ।
ਨੰਬਰ ਆਪਾਂ ਜਿਹੜੀ ਬੈਠ ਦੇਖੀ ਨੇ ਸਿੰਘਾਲੀ, ਇਹ ਕਿਹੜਾ ਸੂਆ ਸੂਈ ਹੈ ਜੀ?
ਇਹ ਵੀ ਬਾਈ ਦੂਜੇ ਸੂਏ ਆ।
ਇਹਦੇ ਮਗਰ ਬੱਚਾ ਕੀ ਆ?
ਇਹ ਬੱਚੀ ਹੈ ਬਾਈ।
ਤੇ ਮਗਰ ਆ ਗਈ ਡੱਬੀ ਬੱਚੀ ਹਨਾ।
ਹਾਂਜੀ।
ਕੈ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਹੋ ਗਏ ਬਾਈ ਇਹਨੂੰ ਵੀ ਛੇ ਸੱਤ ਦਿਨ।
ਠੀਕ ਹੈ, ਜੇਰ ਜੀ ਰੋਕਿਆ?
ਜੇਰ ਜੂ ਰੋਕਿਆ ਬਾਈ, ਵੀਡੀਓ ਇਹਦੀ ਆਪਣੇ ਕੋਲ ਘਰੇ ਸੂਈ ਆ।
ਦੁੱਧ ਕਿੰਨਾ ਹੁਣ ਚੋਣ ਵਾਲਾ?
ਦੁੱਧ ਹੁਣ ਬਾਈ ਇਹਦੇ ਥੱਲੇ ਐ ਮੰਨ ਵੀ ਪੰਦਰਾਂ ਸੋਲਾਂ ਲੀਟਰ, ਪੰਦਰਾਂ ਸੋਲਾਂ ਰੈਡੀ ਹੈ।
ਠੀਕ ਹੈ, ਚੋਣ ਚਵਾ ਇੱਕ ਨੰਬਰ।
ਇੱਕ ਨੰਬਰ ਬਾਈ, ਬਾਹਲੀ ਚੰਗੀ ਧਾਰਾ, ਧਾਰਾ ਮਾਰ ਕੇ ਦਿਖਾ।
ਭਾਈ ਦੇਖ ਸਕਦੇ ਹੋ, ਨਿਆਣਾ ਵੀਰੇ ਪਾਉਣਾ ਪਾ ਲਓ, ਨਹੀਂ ਪਾਉਣਾ ਕੋਈ ਦਿੱਕਤ ਨਹੀਂ ਨਾ।
ਮਰਜ਼ੀ ਹੈ ਬਾਈ, ਇਹ ਤਾਂ ਆਪਦੀ ਪਾਉਣਾ ਨਾ ਪਾਉਣਾ ਆਪਦੀ ਖੁਸ਼ੀ ਹੈ।
ਠੀਕ ਹੈ, ਮੂੰਹ ਲਸਣਾ ਚ ਮਾਰਦੀ ਧਾਰਾਂ ਇਹਦੇ। ਸੋ ਚੋਣ ਚਵਾ ਜਮਾ ਕਿਆ ਬਾਤ ਆ, ਨਜ਼ਾਰੇਦਾਰ ਯਾਰ, ਇੱਕ ਨੰਬਰ ਚੋਣ ਆ, ਮੋਟੀ ਮੋਟੀ ਚਵਾਈ ਆ। ਤੇ ਕਿੰਨਾ ਦੁੱਧ ਦੇ ਦੂਗੀ ਹਾਈਐਸਟ ਇਹ?
ਦੁੱਧ ਬਾਈ ਐ ਮੰਨ ਲਾ ਵੀ ਭਾਵੇਂ ਬੰਦਾ ਕਿੰਨਾ ਮਰਜ਼ੀ ਮੰਨ ਕੇ, ਮੇਰੇ ਹਿਸਾਬ ਨਾਲ ਅਠਾਰਾਂ ਉੱਨੀ ਕਿਲੋ ਖੁੱਲਾ ਦੇ ਦੂ।
ਠੀਕ ਹੈ, ਰੇਟ ਦਰਮਿਆਨਾ ਹੋਊਗਾ?
ਬਿਲਕੁਲ ਜਾਇਜ਼ ਰੇਟ ਹੋਣਗੇ ਬਾਈ।
ਪਰ ਦੂਜੇ ਨੰਬਰ ਤੇ ਬੈਠ ਦੇਖ ਸਕਦੇ ਹੋ, ਸੂਈ ਸਵਾਈ ਕ੍ਰਾਸ ਪਾਉਣ ਦੇ ਵਿੱਚ ਆ ਗਈ, ਪੰਦਰਾਂ ਚੌਦਾਂ ਕਿਲੋ ਦੁੱਧ ਇਸ ਵਕਤ ਚੋਣ ਦੇ ਥੱਲੇ ਹਾਜ਼ਰ ਆ। ਤੇ ਚੰਗੀ ਕੇਅਰ ਕਰਾਂਗੇ, ਸਤਾਰਾਂ ਅਠਾਰਾਂ ਕਿਲੋ ਦੁੱਧ ਨੇ ਆਰਾਮ ਨਾਲ ਦੇ ਦੇਣਾ। ਕੱਦ ਕਾਠ ਚੰਗਾ ਹੈਗਾ ਤੇ ਠੰਡੀ ਸੀਲ ਦਾ ਕੋਈ ਅੰਤ ਨਹੀਂ, ਇਕੱਲੇ ਸਿੰਗਾਂ ਮਾੜੇ ਮਾੜੇ। ਤੇ ਬਾਕੀ ਲੇਵਾ ਦੇਖੋ ਥੱਲੇ ਤੋਂ, ਸੋਹਣਾ ਸਾਫ ਸੁਥਰਾ, ਹੱਥੀ ਦਵਾਈ ਵਾਲਾ ਥਾਣਾ, ਮਗਰ ਬੱਚੀ ਇਹਦੇ। ਜਿਹੜਾ ਆਪਾਂ ਗੱਬਣ ਦੇਖੀਏ ਨਾ, ਜਰਸੀ ਆ ਗਈ ਹੈ ਨਾ।
ਹਾਂਜੀ।
ਕਿ ਸੂਆ ਕਿਹੜਾ ਸੂਰੀ ਹੈ ਜੀ?
ਇਹ ਦੂਜੇ ਸੂਏ ਸੂਣਾ ਬਾਈ ਇਹਨੇ।
ਥੋੜੀ ਕੱਚੀ ਲੱਗਦੀ ਆ, ਕਿਆ ਦਿਨ ਕੱਢ ਜੂ?
ਦਿਨ ਤਾਂ ਲੈ ਜੂ ਬਾਈ ਹਜੇ ਹਫ਼ਤਾ ਮੇਰੇ ਹਿਸਾਬ ਨਾਲ ਖੁੱਲ੍ਹਾ ਹੀ।
ਠੀਕ ਹੈ, ਹਫਤਾ ਅੱਠ ਨੌ ਦਿਨ ਕੱਢ ਸਕਦੀ ਆ।
ਹਾਂ ਲੈ ਜੂ, ਲੈ ਜੂ ਬਾਈ, ਠੰਡੀ ਸੀਲ ਦਾ ਕੋਈ ਮੁੱਲ ਹੀ ਨਹੀਂ ਲੈ।
ਕਿੰਨਾ ਕੁ ਦੁੱਧ ਦੇ ਦੂਗੀ?
ਦੁੱਧ ਬਾਈ ਇਹਨੇ ਪਲੂਨ ਨੇ ਚੌਦਾਂ ਪੰਦਰਾਂ ਚੌਦਾਂ ਪੰਦਰਾਂ ਦਿੱਤਾ ਵਾ।
ਠੀਕ ਹੈ,
ਹਾਂ, ਐਤਕੀ ਉਮੀਦ ਹੈਗੀ ਆ ਵੀ ਅਠਾਰਾਂ ਉੱਨੀ ਕਿਲੋ ਦੁੱਧ ਖੁੱਲਾ ਦੇ ਦੂ।
ਤੋਰ ਦੇ ਬਾਹਰ ਨੂੰ। ਤੀਜੇ ਨੰਬਰ ਤੇ ਬੈਠ ਦੇਖ ਸਕਦੇ ਹੋ ਗੱਬਣ, ਸੂਣ ਨੂੰ ਇਹਦਾ ਪਿਆ ਹਲੇ ਹਫਤਾ ਖੰਡ ਬਾਕੀ, ਤੇ ਰਾਜੀ ਸੰਮੀ ਬੜੀ ਵੀ, ਕੱਦ ਕਾਠ ਵੀ ਬਹੁਤ ਆ, ਕਿਸੇ ਪਾਸੇ ਲਿੱਸੀ ਨਾ ਵੀ ਨਹੀਂ। ਦੁੱਧ ਦੀ ਗੱਲ ਕਰੀਏ ਵੀਰ, ਕਿੰਨਾ ਕੁ ਪਾ ਦੂ ਹਾਈਐਸਟ ਆ?
ਦੁੱਧ ਬਾਈ ਦੇ ਹੀ ਦੇਵਾਂਗੇ ਉੱਨੀ ਵੀਹ ਕਿਲੋ ਦੁੱਧ ਖੁੱਲੇ।
ਠੀਕ ਹੈ, ਠੀਕ ਹੈ, ਠੀਕ ਹੈ। ਨੰਬਰ ਤੇ ਆਪਾਂ ਦੇਖੀਏ ਨਾ ਤਾਜੀ ਸੂਈ ਵੀ ਹਨਾ, ਸੂਆ ਕਿਹੜਾ ਸੂਈ ਹੈ ਜੀ?
ਹਾਂਜੀ, ਸੂਆ ਦੂਜਾ ਬਾਈ ਇਹ, ਸੂਈ ਨੂੰ ਹੋ ਗਏ ਬਾਈ ਇਹਨੂੰ ਵੀਹ ਇੱਕ ਦਿਨ।
ਠੀਕ ਹੈ, ਠੀਕ ਹੈ, ਵੀਹ ਦਿਨ ਹੋ ਗਏ ਸੂਈ ਨੂੰ।
ਹਾਂ, ਦੁੱਧ ਹੁਣ ਵੀਹ ਤੋਂ ਇੱਕੀ ਕਿਲੋ ਤਿਆਰ
ਠੀਕ ਹੈ, ਕਹਿੰਦਾ ਪਰ ਨੌ ਲੀਟਰ ਜਮਾ ਟਾਈਮ ਦਾ ਨਿਬੜੂਗਾ।
ਵੀਰੇ, ਦਸ ਨੇ।
ਠੀਕ ਹੈ, ਠੀਕ ਹੈ।
ਹਾਂ, ਚੋਣ ਚਵਾਨ ਬਹੁਤ ਚੰਗਾ ਬਾਈ, ਗਰਲੈਂਡੋ ਹੈ।
ਚੋਣ ਚਵਾਦੀ ਕਿਵੇਂ ਆ?
ਚੋਣ ਤਾਂ ਦੁੱਧ ਦਾ ਐ ਮੰਨ ਲਾ ਵੀ ਮੇਰੇ ਹਿਸਾਬ ਨਾਲ ਵੀ ਹੋਰ ਸੇਵਾ ਹੋ ਗਈ, ਆਪਾਂ ਲਿਆਏ ਆ ਵੀ ਵਾਧੀ ਦੇ।
ਠੀਕ ਹੈ, ਠੀਕ ਹੈ, ਦੁੱਧ ਵੀ ਫੈਟ ਵਾਲਾ ਹੋ ਜਾਂਦਾ ਇਹਦਾ।
ਫੈਟ ਵਾਲਾ ਬਾਈ, ਫੈਟ ਵਾਲਾ ਬਿਲਕੁਲ।
ਚੋਣ ਚਵਾਦੀ ਇੱਕ ਨੰਬਰ ਆ।
ਚੋਣ ਚਵਾ ਵੀ ਧਾਰਾ ਮਾਰ ਕੇ ਦਿਖਾ ਦਿੰਦੇ।
ਕੱਢ ਵਗੈਰਾ ਬੈਠਦਾ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ ਵੱਡੇ ਢਾਂਚੇ ਦੇ ਵਿੱਚ ਆ। ਵੀਹ ਕਿਲੋ ਦੁੱਧ ਚੋਣ ਦਾ ਇਹ ਥੱਲੇ ਹਾਜ਼ਰ ਆ। ਸਰੀਰਕ ਬਣਤਰ ਦੇਖ ਸਕਦੇ ਹੋ, ਫੁੱਲ ਸਾਈਜ਼ ਦੇ ਵਿੱਚ ਆ ਤੇ ਵੀਹ ਕਿਲੋ ਦੁੱਧ ਨੈਟ ਚੋਣ ਦਾ ਬਿਲਕੁਲ ਜਮਾ ਹਾਜ਼ਰ ਆ, ਜਮਾ ਸੂਈ ਸਵਾਈ ਆ। ਦੋ ਟਾਈਮ ਚਵਾ ਕੇ ਦੇ ਸਕਦੇ ਆ ਜੀ।
ਬਿਲਕੁਲ ਬਾਈ, ਦੁੱਧ ਪੱਖੋਂ ਤਾਂ ਇਹ ਮੰਨ ਲਾ ਵੀ ਆਪਾਂ ਬਾਈ ਤੇ ਚਵਾ ਦਿੰਦੇ ਆ।
ਠੀਕ ਹੈ। ਸੋ ਅਠਾਨਵੇਂ ਸੱਤ ਸੌ ਤਰੇਹਠ ਵੀਹ ਛੇ ਸੌ ਇਕਾਹਠ, ਕੋਈ ਵੀ ਨਗ ਤੁਹਾਡੇ ਪਸੰਦ ਹੋਵੇ ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਮੇਰਾ ਕੰਮ ਹੈ ਸਿਰਫ ਵੀਡੀਓ ਕਵਰ ਕਰਨਾ। ਵੀਡੀਓ ਦੇਖਣ ਲਈ ਤਾਂ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ।